ਹਾਂਜੀ, ਤੇ ਅੱਜ ਆਪਾਂ ਤੁਹਾਡੇ ਲਈ ਇੱਕ ਸ਼ਰਬਤ ਦੀ ਰੈਸਪੀ ਲੈ ਕੇ ਆਏ ਹਾਂ, ਸੌਂਫ਼ ਔਰ ਖਸਖਸ ਦਾ ਸ਼ਰਬਤ। ਤੇ ਇਹ ਬਹੁਤ ਹੀ ਵਧੀਆ ਸ਼ਰਬਤ ਜਿਹੜਾ ਬਣ ਕੇ ਤਿਆਰ ਹੁੰਦਾ ਗਰਮੀ ਦੇ ਵਿੱਚ। ਤੇ ਤੁਸੀਂ ਵੀ ਸ਼ਰਬਤ ਬਣਾਇਓ ਔਰ ਕਮੈਂਟ ਕਰਕੇ ਦੱਸਿਓ ਕਿ ਤੁਹਾਡਾ ਸ਼ਰਬਤ ਕਿਵੇਂ ਦਾ ਬਣਿਆ ਔਰ ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ।
ਹਾਂਜੀ, ਤੇ ਚਲੋ ਜੀ ਆਪਾਂ ਸ਼ਰਬਤ ਬਣਾ ਕੇ ਤਿਆਰ ਕਰਦੇ ਹਾਂ। ਇਹ ਬਣਾ ਰਹੇ ਆਪਾਂ ਸੌਂਫ਼ ਔਰ ਖਸਖਸ ਦਾ ਸ਼ਰਬਤ। ਜਿਹੜੇ ਮੇਨ ਇੰਗਰੀਡੀਐਂਟਸ ਆ ਇਹਦੇ ਵਿੱਚ ਇਹੀ ਪੈਣਗੇ, ਸੌਂਫ਼ ਔਰ ਖਸਖਸ। ਤੇ ਇਸ ਤੋਂ ਇਲਾਵਾ ਆਪਾਂ ਹੋਰ ਵੀ ਚੀਜ਼ਾਂ ਇਹਦੇ ਵਿੱਚ ਯੂਜ਼ ਕਰਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਸੌਂਫ਼ ਵੀ ਲੈ ਲਈ ਔਰ ਖਸਖਸ ਵੀ। ਇਹ ਦੋਨੋਂ ਹੀ ਚੀਜ਼ਾਂ ਜਿਹੜੀਆਂ ਗਰਮੀ ਦੇ ਵਿੱਚ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਜਿਹੜੀ ਜ਼ਰੂਰਤਮੰਦ, ਲਾਭਦਾਇਕ ਹੈਗੀਆਂ। ਤੇ ਇਸ ਦੇ ਨਾਲ ਹੀ ਆਪਾਂ ਕੁਝ ਚੀਜ਼ਾਂ ਜਿਹੜੀਆਂ ਉਹ ਹੋਰ ਲੈ ਲਈਆਂ ਥੋੜ੍ਹੀਆਂ ਜਿਹੀਆਂ। ਤੇ ਤੁਸੀਂ ਦੇਖ ਸਕਦੇ ਆ ਇਹ ਜਿਹੜੀਆਂ ਆਪਾਂ ਚੀਜ਼ਾਂ ਲਈਆਂ, ਇਹ ਸਾਰੀਆਂ ਹੀ ਆਪਣੇ ਵਾਸਤੇ ਜਿਹੜੀਆਂ ਬਹੁਤ ਫਾਇਦੇਮੰਦ ਚੀਜ਼ਾਂ। ਇੱਧਰ ਹੀ ਆਪਾਂ ਲੈ ਲਈਆਂ ਡਰਾਈ ਮਿੰਟ ਲੀਵਸ, ਮਤਲਬ ਪੁਦੀਨੇ ਦੀਆਂ ਸੁੱਕੀਆਂ ਪੱਤੀਆਂ। ਕੁਛ ਆਪਾਂ ਕਾਲੀਆਂ ਮਿਰਚਾਂ ਲੈ ਲਈਆਂ, ਇਲਾਇਚੀ ਲੈ ਲਈ ਆਪਾਂ 7-8 ਆਪਾਂ ਜਿਹੜੀਆਂ ਇਲਾਇਚੀਆਂ ਉਹ ਲੈ ਲਈਆਂ ਛੋਟੀਆਂ ਵਾਲੀਆਂ, ਔਰ ਥੋੜ੍ਹਾ ਜਿਹਾ ਜੀਰਾ ਲੈ ਲਿਆ। ਇਹ ਜਿਹੜੀਆਂ ਚੀਜ਼ਾਂ ਸਾਰੀਆਂ ਆਪਾਂ ਫਲੇਵਰ ਵਾਸਤੇ ਲੈ ਲਈਆਂ। ਇੱਧਰ ਆਪਾਂ ਨੇ ਥੋੜ੍ਹਾ ਜਿਹਾ ਕਾਲਾ ਨਮਕ, ਸੇਂਧਾ ਨਮਕ ਔਰ ਪਲੱਸ ਆਪਾਂ ਲੈ ਲਈ ਚੀਨੀ। ਚੀਨੀ ਇੱਥੇ ਆਪਾਂ ਥੋੜ੍ਹੀ ਜ਼ਿਆਦਾ ਯੂਜ਼ ਕਰਾਂਗੇ ਤੇ ਮੈਂ ਇਸ ਤੋਂ ਵੀ ਡਬਲ ਚੀਨੀ ਪਾਈ ਸੀਗੀ। ਤੇ ਤੁਸੀਂ ਚੀਨੀ ਦੀ ਜਗ੍ਹਾ 'ਤੇ ਬਰਾਊਨ ਸ਼ੂਗਰ ਜਾਂ ਫਿਰ ਮਿਸ਼ਰੀ ਵੀ ਲੈ ਸਕਦੇ ਆ, ਜਿਹੜੀ ਚੀਜ਼ ਤੁਹਾਨੂੰ ਪਸੰਦ ਹੋਵੇ ਤੁਸੀਂ ਉਹ ਲੈ ਸਕਦੇ ਆ। ਫਿਰ ਆਪਾਂ ਲੈ ਲਿਆ ਇੱਕ ਮਿਕਸੀ ਦਾ ਜਾਰ ਤੇ ਆਪਾਂ ਇਹ ਜਿਹੜੀਆਂ ਚੀਜ਼ਾਂ ਸੌਂਫ਼ ਔਰ ਆਪਣੀ ਜਿਹੜੀ ਖਸਖਸ, ਇਲਾਇਚੀ, ਪੁਦੀਨਾ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆਪਾਂ ਇਸ ਮਿਕਸੀ ਦੇ ਜਾਰ ਦੇ ਵਿੱਚ ਪਾ ਦੇਵਾਂਗੇ। ਇਹ ਸਾਰੀਆਂ ਚੀਜ਼ਾਂ ਐਡ ਕਰਨ ਦੇ ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਚੀਨੀ। ਚੀਨੀ ਦੇ ਨਾਲ ਇਹ ਜਿਹੜੀ ਸਾਰੀ ਚੀਜ਼ਾਂ ਵਾ ਬਹੁਤ ਹੀ ਵਧੀਆ ਵਧੀਆ ਤਰੀਕੇ ਦੇ ਨਾਲ, ਮਤਲਬ ਬਿਲਕੁਲ ਬਾਰੀਕ ਪੀਸ ਕੇ ਤਿਆਰ ਹੋ ਜਾਣਗੀਆਂ। ਤੇ ਇਸ ਕਰਕੇ ਆਪਾਂ ਜਿਹੜੀ ਚੀਨੀ ਆ ਉਹ ਵੀ ਆਪਾਂ ਇਹਦੇ ਵਿੱਚ ਹੀ ਨਾਲ ਹੀ ਐਡ ਕਰ ਦੇਵਾਂਗੇ। ਤੇ ਆਪਾਂ ਇਹਦਾ ਇੱਕ ਫਾਈਨ ਜਿਹੜਾ ਬਿਲਕੁਲ ਹੈਗਾ ਪੇਸਟ ਉਹ ਬਣਾ ਕੇ ਤਿਆਰ ਕਰ ਲਾਂਗੇ। ਤੇ ਜਿਹੜੇ ਆਪਾਂ ਨਮਕ ਆ ਉਹ ਵੀ ਇਹਦੇ ਵਿੱਚ ਹੀ ਐਡ ਕਰ ਦਾਂਗੇ। ਇਹਦੇ ਨਾਲ ਇਹ ਹੋਊਗਾ ਕਿ ਜਿਹੜਾ ਨਮਕ ਆ ਉਹ ਵਧੀਆ ਤਰੀਕੇ ਦੇ ਨਾਲ ਇਹਦੇ ਇਸ ਮਿਕਸਚਰ ਦੇ ਵਿੱਚ ਮਿਕਸ ਹੋ ਜਾਊਗਾ। ਤੇ ਚਲੋ ਹੁਣ ਆਪਾਂ ਇਹਦਾ ਇੱਕ ਫਾਈਨ ਜਿਹੜਾ ਪੇਸਟ ਆ ਉਹ ਬਣਾ ਕੇ ਤਿਆਰ ਕਰ ਲੈਣਾ। ਇਹ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਜਿਹੜਾ ਸੀਗਾ, ਜਿਹੜਾ ਮਿਕਸਚਰ ਹੈ ਆਪਣਾ, ਬਿਲਕੁਲ ਹੀ ਇੱਕ ਫਾਈਨ ਪੇਸਟ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਸ ਹਿਸਾਬ ਨਾਲ ਬਣ ਕੇ ਤੇ ਤਿਆਰ ਹੋ ਗਿਆ। ਇਹਦੇ ਵਿੱਚ ਬਿਲਕੁਲ ਵੀ ਕੋਈ ਦਰਦਰਾਪਨ ਜਾਂ ਕੋਈ ਦਾਣਾ ਬਿਲਕੁਲ ਵੀ ਨਹੀਂ ਰਿਹਾ ਹੈਗਾ। ਤੇ ਤੁਸੀਂ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਕਿ ਜਿਹੜਾ ਤੁਹਾਡਾ ਮਿਕਸਚਰ ਆ ਉਹ ਬਿਲਕੁਲ ਇੱਕ ਫਾਈਨ ਪੇਸਟ ਹੋਣਾ ਚਾਹੀਦਾ। ਤੇ ਜੇਕਰ ਥੋੜ੍ਹਾ ਮੋਟਾ ਲੱਗਦਾ ਹੋਵੇ ਤਾਂ ਤੁਸੀਂ ਇਹਨੂੰ ਛਾਣ ਜ਼ਰੂਰ ਲੈਣਾ। ਤੇ ਇਸ ਤਰੀਕੇ ਦੇ ਨਾਲ ਆਪਾਂ ਇੱਕ ਕੋਈ ਵੀ ਸੁੱਕੀ ਬੋਤਲ ਜਾਂ ਡੱਬਾ, ਮਤਲਬ ਕੱਚ ਦਾ ਜਾਂ ਪਲਾਸਟਿਕ ਦਾ ਲੈ ਲੈਣਾ ਤੇ ਆਪਾਂ ਹੌਲੀ ਹੌਲੀ ਜਿਹੜਾ ਆਪਣਾ ਮਿਕਸਚਰ ਆ ਇਹਨੂੰ ਆਪਾਂ ਇਸ ਡੱਬੇ ਦੇ ਵਿੱਚ ਪਾ ਲੈਣਾ।
ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਜਿਹੜਾ ਮਿਕਸਚਰ ਆ ਇਹਨੂੰ ਬਣਾ ਕੇ ਰੱਖ ਲਓ ਤੇ ਤੁਹਾਡਾ ਇਹ ਕਾਫੀ ਲੰਬੇ ਸਮੇਂ ਤੱਕ ਖਰਾਬ ਨਹੀਂ ਹੋਊਗਾ। ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ ਕਿ ਜਿਹੜੀਆਂ ਵੀ ਚੀਜ਼ਾਂ ਆਪਾਂ ਪੀਸ ਰਹੇ, ਇਹਦੇ ਵਿੱਚ ਮੋਇਸਚਰ ਬਿਲਕੁਲ ਨਾ ਹੋਵੇ ਤੇ ਤੁਸੀਂ ਇਹਨਾਂ ਸਾਰੀ ਚੀਜ਼ਾਂ ਨੂੰ ਪਹਿਲਾਂ ਸੁਕਾ ਲਿਓ, ਜਿਵੇਂ ਕਾਲੀ ਮਿਰਚ ਹੋ ਗਈ, ਸੌਂਫ ਹੋ ਗਈ, ਖਸਖਸ ਹੋ ਗਈ। ਔਰ ਪਲੱਸ ਜਿਹੜਾ ਡਿੱਬਾ ਵਾ ਜਿਹਦੇ 'ਚ ਆਪਾਂ ਇਹਨੂੰ ਸਟੋਰ ਕਰਕੇ ਰੱਖਣਾ, ਉਹ ਵੀ ਜ਼ਰੂਰ ਵਧੀਆ ਤਰੀਕੇ ਦੇ ਨਾਲ ਸੁੱਕਾ ਹੋਣਾ ਚਾਹੀਦਾ। ਤੇ ਫਿਰ ਆਪਣਾ ਜਿਹੜਾ ਮਿਕਸਚਰ ਆ ਕਾਫੀ ਲੰਬੇ ਸਮੇਂ ਤੱਕ ਖਰਾਬ ਨਹੀਂ ਹੋਊਗਾ, ਕਿਉਂਕਿ ਆਪਾਂ ਜਦੋਂ ਵੀ ਕਿਤੇ ਮਤਲਬ ਸ਼ਰਬਤ ਬਣਾਉਣਾ ਹੋਵੇ ਤੇ ਆਪਾਂ ਜਲਦੀ ਜਲਦੀ ਇਹਨੂੰ ਯੂਜ਼ ਕਰਕੇ ਸ਼ਰਬਤ ਬਣਾ ਸਕਦੇ ਹਾਂ। ਤੇ ਚਲੋ ਹੁਣ ਇਹਨੂੰ ਆਪਾਂ ਸਰਵ ਕਰਦੇ ਹਾਂ। ਸਰਵ ਕਰਨ ਲਈ ਆਪਾਂ ਲੈ ਲਏ ਇੱਥੇ ਗਿਲਾਸ ਤੇ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਆਈਸ ਕਿਊਬਸ। ਆਈਸ ਕਿਊਬਸ ਪਾਉਣ ਤੋਂ ਬਾਅਦ ਆਪਾਂ ਇਹਦੇ ਜਿਹੜਾ ਆਪਣਾ ਪ੍ਰੀ ਮਿਕਸਚਰ ਬਣਾਇਆ ਹੋਇਆ ਸੀ, ਆਪਾਂ ਇਹ ਦੋ ਦੋ ਚਮਚ ਇਹਦੇ ਵਿੱਚ ਐਡ ਕਰ ਦੇਵਾਂਗੇ। ਬਾਕੀ ਤੁਸੀਂ ਆਪਣੇ ਮਿੱਠਾ ਜਿਸ ਤਰੀਕੇ ਨਾਲ ਤੁਸੀਂ ਪੀਂਦੇ ਹੋ, ਉਸ ਹਿਸਾਬ ਨਾਲ ਐਡ ਕਰ ਸਕਦੇ ਹੋ। ਤੇ ਇਸ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਵਾਟਰ। ਤੇ ਲਓ ਜੀ, ਇਹ ਜਿਹੜਾ ਆਪਣਾ ਸ਼ਰਬਤ ਆ, ਇਹ ਆਪਣਾ ਬਣ ਕੇ ਤਿਆਰ ਹੋ ਗਿਆ। ਤੇ ਇਹਨੂੰ ਆਪਾਂ ਗਾਰਨਿਸ਼ ਕੀਤਾ rose petals and mint leaves ਦੇ ਨਾਲ, ਆਪਾਂ ਇਹਨੂੰ ਉੱਪਰੋਂ ਗਾਰਨਿਸ਼ ਕੀਤਾ। ਅਗਰ ਤੁਸੀਂ ਚਾਹੋ ਤੇ ਇਹਦੇ ਵਿੱਚ ਲੈਮਨ ਜੂਸ ਵੀ ਐਡ ਕਰ ਸਕਦੇ ਆ, ਅਗਰ ਤੁਹਾਡੀ ਇੱਛਾ ਹੋਵੇ। ਵੈਸੇ ਵੀ ਐਵੇਂ ਵੀ ਇਹ ਸ਼ਰਬਤ ਜਿਹੜਾ ਬਣ ਕੇ ਬਹੁਤ ਹੀ ਵਧੀਆ ਮਤਲਬ ਤਿਆਰ ਹੁੰਦਾ ਹੈਗਾ। ਇਹਦੇ ਵਿੱਚ ਨਾ ਕੋਈ ਆਪਾਂ ਆਰਟੀਫਿਸ਼ੀਅਲ ਕਲਰ ਯੂਜ਼ ਕੀਤਾ ਔਰ ਨਾ ਹੀ ਕੋਈ ਆਰਟੀਫਿਸ਼ੀਅਲ ਫਲੇਵਰ ਯੂਜ਼ ਕੀਤਾ। ਐਵੇਂ ਹੀ ਇਹ ਜਿਹੜਾ ਸ਼ਰਬਤ ਆ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਗਰਮੀਆਂ ਦੇ ਵਿੱਚ ਇੱਕ ਇਹ ਠੰਡਕ ਦੇਣ ਵਾਲਾ ਜਿਹੜਾ ਸ਼ਰਬਤ ਆ ਤੇ ਉਹ ਬਣ ਕੇ ਤਿਆਰ ਹੋ ਜਾਂਦਾ। ਤੁਸੀਂ ਵੀ ਆਪਣੇ ਘਰ ਵਿੱਚ ਇਸ ਤਰੀਕੇ ਦੇ ਨਾਲ ਸ਼ਰਬਤ ਬਣਾਇਓ ਔਰ ਆਪਦੇ ਬੱਚਿਆਂ ਨੂੰ ਪਿਆਇਓ ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਸ਼ਰਬਤ ਕਿਵੇਂ ਦਾ ਲੱਗਿਆ। ਤੇ ਪਲੀਜ਼ ਤੁਸੀਂ ਸਾਡੀ ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ, ਇਹ ਵੀ ਸਾਨੂੰ ਜ਼ਰੂਰ ਦੱਸਿਓ। ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਗੈਰ ਬਿਲਕੁਲ ਵੀ ਨਾ ਜਾਇਓ।